ਵੀਰ ਜੀ, ਸਿੰਘ ਸ਼ਹੀਦਾਂ ਦੀ ਯਾਦ 'ਚ ਤੁਸੀਂ 3 ਦਿਨ ਦਾ ਲੰਗਰ ਲਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਅਸੀਂ ਕੱਲ੍ਹ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਆਰੰਭ ਕਰਾਇਆ। ਅਸੀਂ ਆਪਣੇ ਕੁਰਬਾਨੀ ਦੇਣ ਵਾਲੇ ਸ਼ਹੀਦਾਂ ਨੂੰ ਹਮੇਸ਼ਾ ਯਾਦ ਰੱਖਦੇ ਹਾਂ, ਜਿਨ੍ਹਾਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਸਾਨੂੰ ਯਾਦ ਕਰਵਾਇਆ ਔਰ ਸਾਨੂੰ ਚੰਗੇ ਸੁਪਨੇ ਦੇਖਣ ਦਾ ਮੌਕਾ ਦਿੱਤਾ। ਉਹਨਾਂ ਦੀ ਯਾਦ ਦੇ ਵਿੱਚ ਪਾਠ ਰਖਾਇਆ ਔਰ ਅਸੀਂ 3 ਦਿਨ ਲਗਾਤਾਰ ਇੱਥੇ ਸੇਵਾ ਕਰ ਰਹੇ ਹਾਂ ਔਰ ਗੁਰੂ ਕੇ ਲੰਗਰ ਲਾਏ ਨੇ, ਗੁਰੂ ਕੇ ਲੰਗਰ ਅਟੁੱਟ ਵਰਤ ਰਹੇ ਨੇ। ਜਿਹੜੀਆਂ ਕੌਮਾਂ ਹਮੇਸ਼ਾ ਆਪਣੇ ਸ਼ਹੀਦਾਂ ਨੂੰ ਯਾਦ ਰੱਖਦੀਆਂ ਨੇ, ਉਹ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦੀਆਂ ਨੇ। ਸੋ ਅਸੀਂ ਸਾਰੇ ਜਿੰਨੇ ਵੀ ਸ਼ਹੀਦ ਨੇ, ਉਹਨਾਂ ਦਾ ਜਨਮ ਦਿਨ ਵੀ ਮਨਾਉਂਦੇ ਹਾਂ ਅਤੇ ਉਹਨਾਂ ਦੇ ਸ਼ਹੀਦੀ ਦਿਹਾੜੇ ਵੀ ਮਨਾਉਂਦੇ ਹਾਂ, ਤਾਂ ਜੋ ਆਉਣ ਵਾਲੀ ਪਬਲਿਕ ਨੂੰ ਹਮੇਸ਼ਾ, ਆਉਣ ਵਾਲੀ ਨਵੀਂ ਪੀੜ੍ਹੀ ਨੂੰ ਹਮੇਸ਼ਾ ਯਾਦ ਰਵੇ ਵੀ ਸਾਨੂੰ ਕਿਹਨਾਂ ਨੇ ਯਾਦ ਕਰਾਇਆ ਸੀ ਤੇ ਸਾਡੇ ਪਿੱਛੇ ਕਿਹਨਾਂ ਨੇ ਕੁਰਬਾਨੀਆਂ ਦਿੱਤੀਆਂ ਸੀ। ਇਹਦੀ ਯਾਦ ਦੇ ਵਿੱਚ ਅਸੀਂ ਅੱਜ ਉਰੇ ਲੰਗਰ ਲਾਏ ਹੋਏ ਹਾਂ ਤੇ ਅਸੀਂ ਹਮੇਸ਼ਾ ਆਪਣੇ ਪੰਜਾਬੀਆਂ ਨੂੰ ਮਾਣ ਹੈ ਤੇ ਨਾਲ ਸਾਰੇ ਪੰਜਾਬੀਆਂ ਨੂੰ ਮਾਣ ਵੀ ਹੈ ਔਰ ਅਸੀਂ ਕਹਾਂਗੇ ਸਾਰੇ ਆਪਣੇ ਸ਼ਹੀਦਾਂ ਦੇ ਜਨਮ ਦਿਨ ਤੇ ਸ਼ਹੀਦੀ ਦਿਹਾੜੇ ਮਨਾਇਆ ਕਰੋ।
ਸਾਡੇ ਪਤਵੰਤੇ ਸੱਜਣਾਂ ਦੀ ਸਾਰਿਆਂ ਦਾ ਮਿਲ ਜੁਲ ਕੇ ਸੰਯੋਗ ਹੈ, ਹਰ ਸਾਲ ਇੱਥੇ ਮੇਲਾ ਲਗਾਇਆ ਜਾਂਦਾ ਹੈ।
ਅੱਜ ਲੰਗਰ ਲਗਾਇਆ ਪ੍ਰੇਮ ਸਿੰਘ ਵੱਲੋਂ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਪ੍ਰੇਮ ਸਿੰਘ ਜੀ ਸਾਡੇ ਪਤਵੰਤੇ ਸੱਜਣ ਨੇ ਨਗਰ ਦੇ, ਹਰ ਸਮੇਂ ਸਾਡੇ ਨਾਲ ਸਹਿਯੋਗ ਦਿੰਦੇ ਨੇ ਤੇ ਦਿੰਦੇ ਰਹਿਣਗੇ ਤੇ ਹਰ ਸਮੇਂ ਸਾਡੀ ਸੰਗਤ ਦੇ ਨਾਲ ਵਿਚਰਦੇ ਨੇ, ਸਾਡੀ ਸੰਗਤ ਦੇ ਨਾਲ ਹਰ ਸਮੇਂ ਸਹਿਯੋਗ ਦਿੰਦੇ ਨੇ।
ਇਹ ਕਿਹੜੇ ਦਿਨਾਂ 'ਚ ਲੰਗਰ ਲਗਾਉਂਦੇ ਹੋ ਤੁਸੀਂ?
ਇਹ ਦਸੰਬਰ ਦੇ ਮਹੀਨੇ ਜਦੋਂ ਸ਼ਹੀਦੀ ਜੋੜ ਮੇਲਾ ਹੁੰਦਾ ਹੈ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ, ਸਾਰੇ ਸ਼ਹੀਦਾਂ ਦੀ ਯਾਦ ਵਿੱਚ ਇਹ ਮੇਲਾ ਲਗਾਇਆ ਜਾਂਦਾ ਜੀ।
ਵੀਰ ਜੀ, ਸ਼ਹੀਦਾਂ ਦੀ ਯਾਦ 'ਚ ਅੱਜ ਲੰਗਰ ਲਗਾਏ ਗਏ ਆ, ਤੁਸੀਂ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਕਹਿੰਦਾ ਸਰਦਾਰ ਇੰਸਪੈਕਟਰ ਪ੍ਰੇਮ ਸਿੰਘ ਤੇ ਪਿੰਡ ਸਲੀਮਪੁਰ ਨਗਰ ਦਾ ਬੜਾ ਵਧੀਆ ਉਪਰਾਲਾ ਹੈ।
ਲਾ ਲਓ ਬਾਈ ਜੀ, ਗੱਡੀ ਸਾਈਡ ਤੇ ਲਾ ਲਓ ਵੀਰ ਜੀ, ਗੁਰੂ ਕਾ ਲੰਗਰ ਛਕ ਕੇ ਜਾਇਓ ਜੀ।
ਸ਼ਹੀਦੀ ਨੂੰ
ਗਰਮਾ ਗਰਮ ਪ੍ਰਸ਼ਾਦਾ ਛਕ ਕੇ ਜਾਇਓ ਜੀ।
ਅੱਜ ਅਖੰਡ ਪਾਠ ਸਾਹਿਬ ਦਾ ਭੋਗ ਪਾਇਆ ਤੇ ਨਾਲ ਲੰਗਰ ਲਾਏ।
ਇਹ 3 ਦਿਨ ਵਾਸਤੇ ਲੰਗਰ ਚੱਲਦੇ ਆ, ਹੋਰ ਤੁਸੀਂ ਜਗ੍ਹਾ ਜਗ੍ਹਾ ਘੁੰਮਦੇ ਹੋ, ਕੀ ਕੁਛ ਸ਼ਹੀਦਾਂ ਦੇ ਯਾਦ 'ਚ ਹੋਰ ਕੀ ਦੇਖਿਆ ਤੁਸੀਂ?
ਜਾਣ ਦੇ ਛੋਟੇ, ਅੱਗੇ ਆਓ, ਗੱਡੀ ਦੇ ਕੋਲ ਪਹੁੰਚਾ ਦਿਓ, ਗੱਡੀ ਦੇ ਕੋਲ।
ਐਡੀ ਬੜੀ ਸ਼ਹੀਦੀ ਹੈ।
ਓ ਵਿਜੇ, ਇਹ ਥੈਲਾ ਰਖਾਓ ਚੀਨੀ ਦਾ ਗੱਡੀ 'ਚ।
ਹਾਂਜੀ।
ਐਡੀ ਬੜੀ ਸ਼ਹੀਦੀ ਹੈ ਜਿਹੜੀ ਕਿਤੇ ਵੀ ਹੋਰ ਨਹੀਂ ਮਿਲਦੀ। ਸਾਰਾ ਸਰਬੰਸ ਵਾਰਿਆ ਗੁਰੂ ਗੋਬਿੰਦ ਸਿੰਘ ਨੇ। ਛੋਟੇ ਛੋਟੇ ਸਾਹਿਬਜ਼ਾਦਿਆਂ ਦੀ ਅੱਜ ਸ਼ਹੀਦੀ ਦਿਵਸ ਨੂੰ ਸਮਰਪਿਤ ਜਿਹੜਾ ਇਹ ਲੰਗਰ ਹੈ, ਮੇਰੇ ਖਿਆਲ ਸਾਰੇ ਪੰਜਾਬ 'ਚ ਜਾਂ ਜਿੱਥੇ ਜਿੱਥੇ ਵੀ ਸਿੱਖ ਵਸਦੇ ਆ, ਸਾਰੀ ਜਗ੍ਹਾ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਕੇ ਲਾਇਆ ਜਾਵੇ, ਤਾਂ ਜੋ ਉਹ ਸਾਡੇ ਮਨਾਂ 'ਚ, ਦਿਲਾਂ 'ਚ ਅੱਜ ਵੀ ਜਿਉਂਦੇ ਆ ਤੇ ਜਿਉਂਦੇ ਰਹਿਣ।